ਇਹ ਇਹ ਜਿਹੜਾ ਮੈਸੇਜ ਸੀ ਸੰਦੂਰ ਆਪਰੇਸ਼ਨ ਦਾ ਇਹ ਖਾਲੀ ਪਾਕਿਸਤਾਨ ਨੂੰ ਨਹੀਂ ਮਿਲਿਆ ਪੂਰੇ ਵਰਲਡ ਨੂੰ ਮਿਲਿਆ ਕਿ ਹਿੰਦੁਸਤਾਨ ਇੱਕ ਬਹੁਤ ਬੜੀ ਸ਼ਕਤੀ ਸੀ ਸ਼ਕਤੀ ਹੈ ਅਤੇ ਸ਼ਕਤੀ ਰਹੇਗਾ ਭਾਰਤ માતા ਕੀ ਜੈ ਭਾਰਤ માતા ਕੀ ਜੈ ਦੇਸ਼ ਦੀ ਸੈਨਾ ਜਿੰਦਾਬਾਦ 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 ਦੇਸ਼ ਦੀ ਸੈਨਾ ਜਿੰਦਾਬਾਦ ਜਿੰਦਾਬਾਦ ਤਪਨ ਬਾਜੂਬਾਦੀ ਜੋਥੇ ਦੇ ਹਰਕਨ ਚਾਰਜ ਨੇ ਉਹ ਵਿਸ਼ੇਸ਼ ਤੇ ਰੁੱਖ ਖੇਤ ਖੇਡੀ ਸਾਹਿਬ ਸਾਡੇ ਸਮਾਣਾ ਤੋਂ ਹਰਕਨ ਚਾਰਜ ਨੇ ਸਾਰਿਆਂ ਦੇ ਬਹੁਤ بڑا ਸਾਡਾ ਸਹਿਯੋਗ ਕੀਤਾ ਤੇ ਪ੍ਰਮਾਤਮਾ ਨੇ ਵੀ ਸਾਡਾ ਬਹੁਤ بڑا ਸਾਥ ਦਿੱਤਾ ਐਡੀ ਗਰਮੀ ਦੇ ਵਿੱਚ ਇਹਦਾ ਠੰਡ ਬਰਸਾਤ ਦੀ ਸਾਡੇ ਵਿੱਚ ਖਾਸ ਕਰਕੇ ਕਟਾਲੇ ਦੇ ਮੰਡਲ ਪ੍ਰਧਾਨ ਰੋਬੀ ਜੀ ਸਾਡੇ ਪਰਮੇਂਦਰ ਜੀ ਸਾਰਿਆਂ ਦਾ ਰਿੱਤੀ ਦਾ ਕੀ ਦਾ ਨਾਮ ਨਵਾ ਇਹ ਨਾਮ ਲੈਣ ਦਾ ਮੌਕਾ ਨਹੀਂ ਦੇਸ਼ ਨੂੰ ਸਮਰਪਿਤ जन जन खून ਦਾ ਕਤਰਾ ਕਤਰਾ ਜੇ ਹਿੰਦੋਸਤਾਨੀ ਬਹਾਦੂਰ ਜੇਕਾਰਾ ਆਪਣਾ ਵਾਲੀ ਦਾ ਬਹੁਤ ਸਾਰੇ ਪਰਵਾਰ ਕੀ ਹੈ ਤਮਨ ਬਾਜਵਾ ਮੈਡਮ ਨਾਪਾ ਪਹੁੰਚੇ ਹੋ ਜ ਕੀ ਕਹਿਣਾ ਚੋਣੇ ਤਿਰੰਗਾ ਯਾਤਰਾ ਲਈ ਅੱਜ ਜਿਹੜੀ ਤਿਰੰਗਾ ਯਾਤਰਾ ਦੇਸ਼ ਭਰ ਵਿੱਚ ਦੇਸ਼ ਦੇ ਲੋਕਾਂ ਵੱਲੋਂ ਆਪਰੇਸ਼ਨ ਸੰਦੂਰ ਨੂੰ ਸਮਰਪਿਤ ਔਰ ਸਾਡੀ ਜਿਹੜੀਆਂ ਭਾਰਤੀ ਸੈਨਾ ਹੈ ਵੇਦਰੋ ਆਰਮੀ ਹੈ ਬਾਇਓ ਸੇਨਾ ਹੈ ਜਾਂ ਸਾਡੀ ਨੇਵੀ ਹੈ ਉਹਨਾਂ ਦੇ ਹੌਸਲਾ ਅਫਜ਼ਾਈ ਲਈ ਉਹਨਾਂ ਦਾ ਧੰਨਵਾਦ ਅਦਾ ਕਰਨ ਲਈ ਇਹ ਦੇਸ਼ ਵਾਸੀਆਂ ਵੱਲੋਂ ਪੂਰੇ ਉਤਸ਼ਾਹ ਨਾਲ ਜਿਹੜੀ ਤਿਰੰਗਾ ਯਾਤਰਾ ਹਰ ठाਣ ਦੇਸ਼ ਦੇ ਕੋਨੇ-ਕੋਨੇ ਵਿੱਚ ਕੱਢੀ ਜਾ ਰਹੀ ਹੈ ਅੱਜ ਉਸੇ ਲੜੀ ਤਹਿਤ ਜਿਹੜੀ ਨਾਭਾ ਦੀ ਤਿਰੰਗਾ ਯਾਤਰਾ ਉਸ ਵਿੱਚ ਸ਼ੁਭਲੀਅਤ ਕਰਨ ਦਾ ਅਸਰ ਮਿਲੇ ਮੈਂ ਤਨਵਾਦੀਆਂ ਜ਼ਿਲ੍ਹਾ ਪ੍ਰਧਾਨ ਜੀ ਦੀ ਔਰ ਸਾਰੇ ਹੀ ਭਾਜਪਾ ਦੇ ਕਾਰਜਕਰਤਾਵਾਂ ਦੀ ਜਿਨ੍ਹਾਂ ਨੇ ਖੁਦ ਵੀ ਇਸ ਵਿੱਚ ਸ਼ੁਭਲੀਅਤ ਕੀਤੀ ਔਰ ਮੈਨੂੰ ਵੀ ਇਸ ਵਿੱਚ ਭਾਗ ਲੈਣ ਦਾ ਅਸਰ ਮਿਲਿਆ ਇਹ ਪਦਰਥ ਤੇ ਉਤਸ਼ਾਹ ਦੇਖਣ ਨੂੰ ਮਿਲਿਆ ਆ ਸ਼ੇਰਾਂ ਵਾਲੀ ਦਾ ਲੋਹਾਂ ਦੀ ਜਿੰਦਗੀ ਵਿਸ਼ਵਾਸ ਹੈ ਕਿ ਜਿਸ ਤਰੀਕੇ ਉਹਨਾਂ ਨੇ ਸਾਨੂੰ ਮਹਿਕੂਦ ਰੱਖਿਆ ਮੈਂਨੇ ਮੋਦੀ ਜੀ ਦੀ ਅਗਵਾਈ ਵਿੱਚ ਅਤੰਕਵਾਦ ਨੂੰ ਜਿਹੜਾ ਅਸੀਂ ਮੂੰਹ ਤੋਰ ਜਵਾਬ ਦਿੱਤਾ ਹੈ ਪਾਕਿਸਤਾਨ ਨੂੰ ਜਵਾਬ ਦਿੱਤਾ ਹੈ ਕਿਉਂਕਿ ਅਤੰਕਵਾਦ ਨੂੰ ਦਾ ਪਾਲਣ ਪੋਸ਼ਣ ਕਰਨ ਵਾਲੇ ਉਹੀ ਨੇ ਜਿਹੜਿਆ ਅਤੰਕੀਆਂ ਨੇ ਪਹਿਲ ਕਾਮ ਵਿੱਚ ਸਾਡੇ ਟੂਰਿਸਟ ਭਰਾਵਾਂ ਤੇ ਉਹਨਾਂ ਦਾ ਹੱਤ ਉਹਨਾਂ ਦਾ ਹਤਿਆਕਾਂ ਜਿਹੜਾ ਉੱਥੇ ਕੀਤਾ ਸੋ ਲੋਕਾਂ ਵਿੱਚ ਬਹੁਤ ਵੱਡਾ ਉਚਾਰ ਨਜ਼ਰ ਆਇਆ ਹੈ ਲੋਕੀ ਬਹੁਤ ਆਪ ਉਹਨਾਂ ਨੇ ਆਪ ਮਾਰੇ ਹੋ ਕੇ ਇਸ ਤਰੰਗਾ ਯਾਤਰਾ ਵਿੱਚ ਮੂਲਯਕ ਠੀਕ ਹੈ ਕੀ ਕਹਿਣਾ ਚਾਹੁੰਦੇ ਹੋ ਤਿਰੰਗਾ ਯਾਤਰਾ ਬਾਰੇ 90 ਦੇ ਬਾਜ਼ਾਰ ਦੇ ਵਿੱਚ ਤਿਰੰਗਾ ਲਹਿਰਾਇਆ ਵੀ ਗਿਆ ਅੱਜ ਬਹੁਤ ਹੀ ਖੁਸ਼ੀ ਦਾ ਦਿਨ ਹੈ ਜੀ ਤਿਰੰਗਾ ਯਾਤਰਾ ਹੋਈ ਹੈ ਨਾਬਾ ਸ਼ਹਿਰ ਦੇ ਵਿੱਚ ਵਾ ਸਾਰੇ ਸ਼ਹਿਰ ਦੇ ਨੌਜਵਾਨ ਪਹੁੰਚੇ ਸਾਡੇ ਬਜ਼ੁਰਗ ਸਾਡੀਆਂ ਮਾਵਾ ਭੈਣਾਂ ਨੇ ਹਿੱਸਾ ਲਿਆ ਬਹੁਤ ਹੀ ਸਫਲ ਰਹੀ ਸਾਡੀ ਤਿਰੰਗਾ ਯਾਤਰਾ ਕਿਸੀਂ ਭਾਰਤੀ ਆਰਮੀ ਨੂੰ ਸਲੂਟ ਕਰਦੇ ਆ ਭਾਰਤ ਮਾਤਾ ਕੀ ਜੈ ਸਾਨੂੰ ਸਾਡੀ ਦੇਸ਼ ਦੀ ਆਰਮੀ ਤੇ ਮਾਰ ਗੋਇਲ ਸਾਹਿਬ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਜ਼ਿਲ੍ਹਾ ਪ੍ਰਧਾਨ ਹੋ ਸਪੈਸ਼ਲ ਨਾਬੇ ਪਹੁੰਚੇ ਹੋ ਤਿਰੰਗਾ ਯਾਤਰਾ ਲਈ ਅੱਜ ਸਾਡੇ ਨਾਬੇ 'ਚ ਬਹੁਤ ਵੱਡੀ ਤਰੰਗਾ ਯਾਤਰਾ ਕੱਢੀ ਗਈ ਆ ਜੋ ਕਿ ਸਾਰੇ ਬਾਜ਼ਾਰ ਚ ਅਸੀਂ ਤਰੰਗਾ ਯਾਤਰਾ ਲਹਿਰਾਈ ਆ ਜੋ ਸੰਧੂਰ ਆਪਰੇਸ਼ਨ ਸੀ ਸਾਡੇ ਭਾਰਤ ਦਾ ਪਾਕਿਸਤਾਨ ਦੇ ਖਿਲਾਫ ਅੱਤਵਾਦੀਆਂ ਨੂੰ 150 ਕਿਲੋਮੀਟਰ ਅੰਦਰ ਜਾ ਕੇ ਮਾਰਿਆ ਗਿਆ ਸਾਨੂੰ ਉਸ ਗੱਲ ਦਾ ਬਹੁਤ ਮਾਣ ਆ ਭਾਰਤ ਦੇ ਸਾਡੇ ਜਵਾਨਾਂ ਦੇ ਤੇ ਅੱਗੇ ਵੀ ਆਉਣ ਵਾਲੇ ਟਾਈਮ ਚ ਅਸੀਂ ਮੂੰਹ ਤੋੜ ਜਵਾਬ ਸਾਡੇ ਦੁਸ਼ਮਣਾਂ ਨੂੰ ਦਵਾਂਗੇ ਸਾਨੂੰ ਇਸ ਗੱਲ ਦਾ ਭਾਰਤ ਦੇ ਵਿਸ਼ਵਾਸ ਆ ਸਾਡੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਬਹੁਤ ਤਾਕਤਵਰ ਨੇ ਇਸ ਕਰਕੇ ਸਾਨੂੰ ਮਾਣ ਆ ਸਾਡੀ ਸੈਨਾ ਤੇ ਜੀ ਜਵਾਨਾਂ ਦੇ ਜੈ ਭਾਰਤ ਮਾਤਾ ਜੀ ਜੈ ਪ੍ਰਮਾਤਵਾ ਜਿੱਤੋ ਬਈ ਸੱਚੀ ਨਾ ਅੱਜ ਦੇ ਸਾਰੇ ਜਵਾਨ ਜੀ ਜੇ ਨਾਲ ਜੀ ਲਈ ਜੀ ਜਿਹੜਾ ਪੱਕਾ ਦਰ ਦੇਖੀ ਭਾਰਤੀ ਸੈਨਾ ਵੱਲਾ ਹਰ ਆਜੋ ਇੱਧਰ ਵੀ ਦੇਖੋ ਸਾਰੇ ਜਾਨੀ ਪਲੀਜ਼ ਵਿਸ਼ਾਲ ਜੀ ਇੱਧਰ थैंक यू ਕਹਿਣਾ ਚਾਹੁੰਦੇ ਹਾਂ ਜਿਹੜੀ ਅੱਜ ਤਿਰੰਗਾ ਯਾਤਰਾ ਨਿਕਲੀ ਹੈ ਇਹ ਜੀ ਤਿਰੰਗਾ ਯਾਤਰਾ ਸਾਰੇ ਹਿੰਦੁਸਤਾਨ ਵਿੱਚ ਕੱਢੀ ਜਾ ਰਹੀ ਹੈ ਇਸੇ ਤਰੀਕੇ ਨਾਲ ਦੇਖਦੇ ਹੋਏ ਅੱਜ ਨਾਭੇ ਵਿੱਚ ਬਹੁਤ ਭਾਰੀ ਗਿਣਤੇ ਵਿੱਚ ਸਾਰੀਆਂ ਮੀਤਾਰਿਕ ਸੰਸਥਾਵਾਂ ਸਮਾਜਿਕ ਸੰਸਥਾਵਾਂ ਸਾਹਮਣੇ ਮਿਲ ਜੁਲ ਕੇ ਇਹ ਸਾਥ ਦਿੱਤਾ ਹੈ ਇਸ ਦੇ ਵਿੱਚ ਭਾਰਤੀ ਜਨਤਾ ਵੱਡੇ ਨੁਮਾਇੰਦਾ ਤੌਰ ਤੇ ਮੁਰਹ ਹੋ ਕੇ ਸਾਰੇ ਭਾੜੇ ਨਾਲ ਲੈ ਕੇ ਭਾਰਤ ਦੇਸ਼ ਦੀ ਮਨਿੰਦਰ ਮੋਦੀ ਜੀ ਇਹਨਾਂ ਸੁਪਨਾ ਉਹਨੇ ਪੂਰਾ ਕੀਤਾ ਹੈ ਜੋ ਬਦਲਣ ਲਿਤਾ ਹੈ ਜੋ ਸਾਡੇ 26 ਮਾਰੇਗੇ ਸੀਗੇ ਉਹਨਾਂ ਦਾ ਬਦਲਾ ਲੈਣ ਦੇ ਨਾਲ ਪਾਕਿਸਤਾਨ ਨਾਲ ਲੜਾਈ ਕਰਕੇ ਕੁਝ ਥੱਲੇ ਸਾਡੇ ਹਿੰਦੁਸਤਾਨ ਦੇ ਮਾਣ ਵਿੱਚ ਪਈ ਹੈ ਮੈਂ ਇਹਨਾਂ ਦੀ ਬਹੁਤ ਵਧਾਈ ਦੇਣਾ ਤਿਰੰਗਾ ਯਾਤਰਾ ਦੇ ਸਾਰਿਆਂ ਨੂੰ ਕਿ ਬਹੁਤ ਹੀ ਭਾਰੀ ਕਿੰਤੀ ਵੀ ਸਾਮਣੇ ਪਹੁੰਚ ਕੇ ਸਾਡਾ ਸਾਥ ਦਿੱਤਾ ਠੀਕ